ਅੱਜ ਆਪਾਂ ਕਰਾਂਗੇ ਪਾਕਿਸਤਾਨੀ ਬਾਂਹ ਦੀ ਕਟਿੰਗ। ਉਹਦੇ ਲਈ ਆਪਾਂ ਕੱਪੜਾ ਡਬਲ ਫੋਲਡ ਕਰਕੇ ਰੱਖਾਂਗੇ। ਆਪਣੀ ਬਾਂਹ ਹੈਗੀ ਹੈ 15 ਇੰਚ ਤਿਆਰ, ਆਪਾਂ ਕੱਪੜਾ ਲੈਤਾ 17 ਇੰਚ। ਇੱਧਰ ਨੂੰ ਆਪਣਾ ਮੋਢਾ ਹੈਗਾ 8 ਇੰਚ ਤੇ ਆਪਾਂ ਕੱਪੜਾ ਲੈਤਾ 10 ਇੰਚ। ਆਪਾਂ 2 ਇੰਚ ਵੱਧ ਲੈਤਾ, 2-2 ਇੰਚ ਦੋਨੋਂ ਸਾਈਡ ਤੇ ਵੱਧ ਲੈਤਾ ਹੋਇਆ। ਇੱਥੋਂ ਆਪਾਂ ਸਭ ਤੋਂ ਪਹਿਲਾਂ ਬਾਂਹ ਦੀ ਕਾਟ ਪਾਵਾਂਗੇ, 3.75 ਇੰਚ ਤੇ ਆਪਾਂ ਬਾਂਹ ਦੀ ਕਾਟ ਪਾਵਾਂਗੇ। ਠੀਕ ਹੈ ਜੀ। ਇੱਥੋਂ ਆਪਾਂ 8 ਇੰਚ ਤੇ ਨਿਸ਼ਾਨੀ ਲਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਇਹ ਪਾਕਿਸਤਾਨੀ ਬਾਂਹ ਦੀ ਜਦੋਂ ਕਟਿੰਗ ਕਰਦੇ ਹਾਂ ਤਾਂ ਉੱਪਰੋਂ ਫਿਟਿੰਗ ਆਉਂਦੀ ਹੈ, ਉੱਥੇ ਤੱਕ ਆਪਾਂ ਨਿਸ਼ਾਨ ਲਾ ਲੈਣਾ। ਇਹ ਤੇ ਆਪਣੀ ਆ ਰਹੀ ਕੂਹਣੀ ਤੱਕ 10 ਇੰਚ, ਆਪਾਂ 10 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ ਵੀ ਆਪਾਂ 10 ਇੰਚ ਤੇ ਨਿਸ਼ਾਨ ਲਾਵਾਂਗੇ ਤੇ ਜਿੰਨੀ ਆਪਣੀ ਕੂਹਣੀ ਤੋਂ ਬਾਂਹ ਦੀ ਫਿਟਿੰਗ ਆਪਾਂ ਉਹਦਾ ਨਿਸ਼ਾਨ ਲਾਵਾਂਗੇ। ਜਿਵੇਂ ਇਹਦੀ ਆਪਣੀ ਹੈਗੀ ਹੈ 7 ਇੰਚ, ਆਪਾਂ ਇੱਥੇ 7 ਇੰਚ ਤੇ ਨਿਸ਼ਾਨ ਲਾਵਾਂਗੇ। ਨੀਚੇ ਤੋਂ ਆਪਾਂ ਬਾਂਹ ਦੀ ਜਿੰਨੀ ਮੂਹਰੀ ਰੱਖਣੀ ਉਨੀ ਰੱਖ ਲਾਂਗੇ। ਇੱਥੋਂ ਆਪਾਂ 1.5 ਇੰਚ, 8 ਇੰਚ ਬਾਂਹ ਦੀ ਮੂਹਰੀ ਰੱਖਦੇ ਹਾਂ। ਹੁਣ ਆਪਾਂ ਇੱਥੋਂ ਇਹਨੂੰ ਗੁਲਾਈ ਦੇਵਾਂਗੇ। ਇਹ ਨਾ ਕਾਟ ਜਿਹੜੀ ਪਾਉਣੀ ਹੈ ਤੁਸੀਂ ਐਵੇਂ ਤਿਰਛੀ ਨਹੀਂ ਪਾਉਣੀ, ਇਹਨੂੰ ਗੁਲਾਈ ਦੇ ਕੇ ਪਾਉਣੀ ਆ, ਰੀਬ ਗੋਲ ਲੋਟ। ਫਿਰ ਤੁਹਾਡੀ ਬਾਂਹ ਦੀ ਫਿਟਿੰਗ ਆ ਜਿਹੜੀ ਉਹ ਬਹੁਤ ਸੋਹਣੀ ਬਣੂਗੀ। ਠੀਕ ਹੈ ਜੀ। ਆਪਾਂ ਇਹਨੂੰ ਕਟਿੰਗ ਕਰਾਂਗੇ। ਇੱਥੇ ਕੱਟ ਲਾਵਾਂਗੇ ਪਹਿਲਾਂ। ਫਰੰਟ ਦੀ ਕਾਟ ਪਾਵਾਂਗੇ ਆਪਾਂ 0.75 ਇੰਚ ਦੀ। ਜ਼ਿਆਦਾ ਹੈਵੀ ਨੇ ਤਾਂ ਤੁਸੀਂ 1 ਇੰਚ ਦੀ ਪਾ ਸਕਦੇ ਹੋ, ਨਹੀਂ ਤਾਂ ਇੱਥੇ 0.75 ਇੰਚ ਦੀ ਕਾਟ ਤੁਸੀਂ ਫਰੰਟ ਦੀ ਪਾ ਲਓਗੇ। ਇੱਥੇ ਨਾ ਆਪਾਂ ਹਲਕਾ ਹਲਕਾ ਜਿਹਾ ਥੋੜਾ ਥੋੜਾ ਜਿਹਾ ਮਾਰਜਨ ਦੇਣਾ ਨਾਲ। ਕਟਿੰਗ ਕਰਨ ਤੋਂ ਬਾਅਦ ਇੱਥੇ ਜਿਹੜਾ ਕੱਪੜਾ ਹੈ ਆਪਾਂ 1-1 ਇੰਚ ਦਾ ਹੀ ਨਾਲ ਛੱਡਾਂਗੇ। ਇੱਥੇ ਆਪਾਂ ਫੋਲਡਿੰਗ ਦੇ ਲਈ 2 ਇੰਚ ਦਾ, 1.5 ਇੰਚ ਦਾ ਕੱਟ ਲਾਵਾਂਗੇ ਜੀ। ਦੇਖੋ, ਠੀਕ ਹੈ ਜੀ। ਇਹ ਆਪਣੀ ਪਾਕਿਸਤਾਨੀ ਬਾਂਹ ਦੀ ਕਟਿੰਗ ਹੋ ਚੁੱਕੀ ਹੈ। ਇਹਦਾ ਆਪਾਂ ਸਟਿਚਿੰਗ ਵੀ ਤੁਹਾਨੂੰ ਦੱਸਾਂਗੇ ਨੈਕਸਟ ਪਾਰਟ ਦੇ ਵਿੱਚ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।